ਚਾਰ ਪੈਸੇ ਕਮਾਉਗਾ ਜੋ ਉੱਤੇ ਘਟਨਾ ਵਾਪਰੀ ਆ ਉਹਦੇ ਬਾਰੇ ਤਾਂ ਮੇਰੇ ਕੋਲ ਬੋਲਿਆ ਨਹੀਂ ਜਾ ਸਕਦਾ ਪਰਮਾਤਮਾ ਇਹੋ ਜਿਹਾ ਦੁੱਖ ਵੇਰੀ ਦੁਸ਼ਮਣ ਨੂੰ ਨਾ ਦੇਵੇ ਗੀਆਸ ਬੇਟਾ ਕਿੰਨਾ ਕੁ ਟਾਈਮ ਹੋ ਸੀ ਇੱਕ ਸਾਲ ਤੇ 4 ਮਹੀਨੇ ਬੇਟੇ ਨੂੰ ਗਏ ਨੂੰ ਹੋ ਗਏ ਸੀ ਕੀ ਨਾਂ ਸੀ ਆਂ ਤੇ ਕਿੰਨੀ ਉਮਰ ਬੇਟੇ ਦੀ ਨਾਂ ਕਰਨਵੀਰ ਸਿੰਘ ਜੀ ਤੇ ਉਮਰ ਹੁੰਦੀ 20 ਸਾਲ 4 ਮਹੀਨੇ ਸੀ ਫੰਦ ਪਤਾ ਲਗਾ ਬੇਟਾ ਬਾਸਕਟਬਾਲ ਦਾ ਬਹੁਤ ਵਧੀਆ ਪ੍ਰੇਰਣਾ ਹਾਂ ਬਾਸਕਟਬਾਲ ਦਾ ਅੱਛਾ ਪਲੇਅਰ ਸੀ ਡੀਏ ਸਕੂਲ ਹੀ ਪੜਿਆ ਹੈ ਨੈਸ਼ਨਲ ਲੈਵਲ ਦਾ ਪਲੇਅਰ ਵੀ ਸੀ ਬਾਸਕਟਬਾਲ ਇਹ ਕਿਹੜੇ ਸ਼ਹਿਰ ਵਿੱਚ ਸੀ ਇਹ ਵਿਨੀਪੈਗ ਕੈਨੇਡਾ ਦੇ ਸੀ ਤੇ ਇਹਨਾਂ ਨੂੰ ਹਸਪਤਲ ਤੇ ਜਿਹੜੀ ਉਹਨਾਂ ਦੀ ਅਚਨਗੀ ਕਿਸ ਕਾਰਨ ਹੋਈ ਉਹ ਅਸਲ ਕਾਰਨ ਪਤਾ ਹੀ ਨਹੀਂ ਲੱਗ ਸਕਿਆ ਕਿ ਬੱਚੇ ਨੇ 3-3 ਦਿਨ ਪਹਿਲਾਂ ਕਿਹਾ ਕਿ ਮੇਰੀ ਬੈਕਬੋਨ ਦੇ ਵਿੱਚ ਥੋੜੀ ਜਿਹੀ ਦਰਦ ਹੁੰਦੀ ਹੈ ਤੇ ਉਹ ਮੈਂ ਕਿਹਾ ਬੈਠੇ ਟਰ ਡਾਕਟਰ ਦੇ ਕੋਲੇ ਜਾਵੜਾ ਉਹਨੇ ਇਹ ਪੈਨਕਿਲਰ ਮੈਡੀਸਿਨ ਲਈਏ ਤੁੰ ਤੇ 25 ਤੱਕ ਬਿਲਕੁਲ ਠੀਕ ਸੀ ਤੇ 26 ਨੂੰ ਸੀਰੀਅਸ ਹੋ ਗਿਆ ਫਿਰ ਮੇਰੇ ਰਿਲੇਟਿਵ ਸੀ ਉਹਨੂੰ ਹਸਪੀਟਲ ਲੈ ਗਈ ਜਿੱਥੇ ਜਾ ਕੇ ਬੱਚੇ ਨੇ ਦਮ ਤੋੜ ਦਿੱਤਾ ਪਰ ਸਰਕਾਰ ਨੂੰ ਕੀ ਕਰਨਾ ਚਾਹੁੰਦੇ ਸੀ ਆਰਥ ਸਰਕਾਰ ਨੂੰ ਇਹ ਕਹਿੰਦੇ ਆ બીજી ਵਾਧੂ ਤੋਂ ਬਦ ਮਦਦ ਹੋ ਸਕਦੀ ਹੈ ਸਾਡੀ ਮਦਦ ਕਰੋ ਬੱਚੇ ਨੂੰ ਇੱਥੇ ਲਿਆਉਂਦੇ ਵਿੱਚ ਤਾਂ ਜੋ ਇਹ ਬੱਚੇ ਦਾ ਆਖਰੀ ਵਾਰ ਦਾ ਮੂੰਹ ਦੇਖ ਸਕੀ ਖੋ ਜੀ ਇੱਕ ਦੁੱਖ ਦੀ ਜਿਹੜੀ ਹੁੰਦੀ ਹੈ ਇੰਤਹਾ ਹੀ ਹੋ ਜਾਂਦੀ ਹੈ ਇੱਕ ਪਰਿਵਾਰ ਦੇ ਉੱਤੇ ਜੇ ਜੇ ਇਤਹਾਸਾਂ ਉਮੀਦਾਂ ਲਾ ਕੇ ਇਹ ਵਿਦੇਸ਼ ਦੇ ਵਿੱਚ ਪੜਾਈ ਕਰਨ ਵਾਸਤੇ ਆਪ ਦਾ ਭਵਿੱਖ ਨੂੰ ਆਪ ਦਾ ਤੇ ਪਰਿਵਾਰ ਦਾ ਭਵਿੱਖ ਨੂੰ ਸਵਾਰਨ ਵਾਸਤੇ ਜਿਹੜਾ ਪਰਿਵਾਰ ਹੈ ਉੱਥੇ ਲੋਨ ਵਗੈਰਾ ਚੱਕ ਕੇ ਆਦੇ ਹੋਰ ਐਸੈਟਸ ਛਿੱਕੇ ਲਾ ਕੇ ਉਹਨੂੰ ਉੱਥੇ ਭੇਜਿਆ ਜਾਂਦਾ ਹੈ ਪਰ ਹੁਣ ਇਹਨੂੰ ਕੋਈ ਹੋਰ ਹੀ ਮਨਜ਼ੂਰ ਹੁੰਦਾ ਹੈ ਪਤਾ ਨਹੀਂ ਸਾਡੇ ਹੱਥਾਂ ਵਿੱਚ ਬੇਟਾ ਖੇਡਦਾ ਰਿਹਾ ਬਾਸਕਰਵਾਲ ਖੇਡਦਾ ਰਿਹਾ ਸਾਡੇ ਵੀ ਮੈਂ ਫ੍ਰੀਕੁੱਡ ਨੂੰ ਬਲੌਂਗ ਕਰਦਾ ਹਾਂ ਬਹੁਤ ਵਧੀਆ ਸੁਭਾਅ ਦਾ ਮਾਲਕ ਹੋਣ ਕਰਕੇ ਪਰ ਕੁਦਰਤ ਨੂੰ ਪਤਾ ਨਹੀਂ ਕੀ ਮਨਜ਼ੂਰ ਹੈ ਨਿੱਕੀ ਜਿਹੀ ਬਿਮਾਰੀ ਹੈ ਤੇ ਐਡੇ ਵੱਡੇ ਦੇਸ਼ ਹੈ ਮਤਲਬ ਕਿ ਜਿੱਥੇ ਮਤਲਬ ਕਿ ਆਪ ਅਡਵਾਂਸ ਸਾਰਾ ਕੁਝ ਸਾਈਡ ਟੈਕਨੋਲੋਜੀ ਹੈ ਉਹ ਵੀ ਨਹੀਂ ਕਵਰ ਕਰ ਸਕੇ ਫਿਰ ਕੁਦਰਤ ਤੇ ਕੁਝ ਨਹੀਂ ਆਪਾਂ ਕਹਿ ਸਕਦੇ ਇਸ ਗੱਲ ਦਾ ਇਹ ਸਾਡੇ ਵੱਡੇ ਭਾਈ ਜੀ ਆ ਸਾਡੇ ਤੋਂ ਸੀਨੀਅਰ ਖੇਡਦਿਆਂ ਨੂੰ ਵੇਖ ਕੇ ਵੇਖ ਸਿੱਖਿਆ ਸੀ ਇਹਨਾਂ ਨੇ ਬੜੀ ਸੇਵਾ ਕੀਤੀ ਹੈ ਹੁਣ ਵੀ ਸੇਵਾ ਕਰਦੇ ਆ ਖਿਡਾਰੀਆਂ ਦਾ ਨਾਲ ਆਦੇ ਬੱਚਿਆਂ ਨੂੰ ਰੱਖਦੇ ਇਕੱਲੇ ਨਹੀਂ ਆਪਦੇ ਪਰਿਵਾਰ ਦੇ ਰੱਖਦੇ ਆ ਇਹਨਾਂ ਨੇ ਪਤਾ ਨਹੀਂ ਆਪਦੇ ਹੱਥੀ ਕਿੰਨੇ ਖਿਡਾਰੀ ਸਿੱਖਿਦ ਕਰਕੇ ਕਿੰਨਿਆਂ ਨੂੰ ਵੱਡੀ ਉਹਦੀ ਨੌਕਰੀ ਦਲਵਾਇਆ ਵਿਚਾਰੇ ਦੇ ਪਾਣਾ ਵਾਪਰ ਗਿਆ ਸੋ ਬਹੁਤ ਹੀ ਬਹੁਤ ਮਾਰ ਕਰਦੇ ਹਾਲਾਤ ਕੀ ਭੇਜਦੇ ਨੇ ਘਰ ਦੇ ਹਾਲਾਤ ਸਾਰੇ ਪੰਜਾਬੀ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਦੋਂ ਆਪਾਂ ਬੱਚੇ ਨੂੰ ਬਾਹਰ ਭੇਜਣਾ 5 25 30 ਲੱਖ ਰੁਪਏ ਘੱਟੋ ਘੱਟ ਲੱਗਦਾ ਉਹ ਸਾਰ ਨੂੰ ਲੋਨਸ ਵਗੈਰਾ ਲੈਣੀ ਪੈਂਦੇ ਆ ਉਹ ਹਾਲਾਤ ਤਾਂ ਸਾਰੇ ਰਾਲੀ ਬਹੁਤ ਔਖੇ ਜਿਵੇਂ ਹੁਣ ਉਥੋਂ ਬੋਡੀ ਨੂੰ ਉਥੋਂ ਇੱਥੇ ਲੈ ਕੇ ਆਉਣਾ ਉਹ ਵੀ ਇੱਕ ਬਹੁਤ ਵੱਡਾ ਉਥੋਂ ਦੇ ਜਿਹੜੇ ਸਟੂਡੈਂਟਸ ਐ ਉਥੋਂ ਦੇ ਜਿਹੜੇ ਪੰਜਾਬੀ ਐ ਸਾਰੇ ਰਲ ਮਿਲ ਕੇ ਉਥੋਂ ਉਪਰਾਲਾ ਕਰਕੇ ਭੇਜਣ ਦਾ ਯੋਜਨ ਕਰਦੇ ਪਰ ਇੱਥੇ ਆ ਕਿ ਹੁਣ ਪਰਿਵਾਰ ਦੇ ਵੀ ਐ ਸਾਡੇ ਭਾਬੀ ਜੀ ਐ ਤੇ ਇੱਕ ਬੇਟੀ ਐ ਉਹ ਵੀ ਬੜੇ ਸਦਮੇ ਦੇ ਵਿੱਚ ਐ ਸਾਰੇ ਪਰਿਵਾਰ ਨੂੰ ਇੱਕ ਹਲਚਲ ਆ ਗਈ ਪਰਿਵਾਰ ਦੇ ਕੀ ਸਾਰੇ ਸਮਾਜ ਜੋ ਇਹਨਾਂ ਨਾਲ ਰਿਲੇਟਡ ਐ ਜੋ ਇਹਨਾਂ ਨਾਲ ਸੰਬੰਧਿਤ ਨਹੀਂ ਵੀ ਐ ਉਹਨਾਂ ਦਾ ਵੀ ਦਿਲ ਕੰਬ ਜਾਂਦਾ ਇਹ ਗੱਲ ਸੁਣ ਕੇ ਰਾਤ ਨੂੰ ਸਾਨੂੰ ਜਦੋਂ ਪਤਾ ਲੱਗੀ ਤਾਂ ਐਵੇਂ ਕਹੀਏ ਸਾਨੂੰ ਰਾਤ ਦੀ ਐਵੇਂ ਹੱਥਾਂ ਪੈਰਾਂ ਤੋਂ ਜਮੀਂ ਨਿਕਲਣ ਵਾਲਾ ਗੱਲ ਹੀ ਹੋ ਰਣੀ ਸੀ ਸਰਕਾਰ ਵੱਲੋਂ ਕੀ ਮਦਦ ਦਿੱਤੀ ਜਾਵੇਗੀ ਸਰਕਾਰ ਵੱਲੋਂ ਇਹ ਸਪੀਕਰ ਸਾਹਿਬ ਦੇ ਨਾਲ ਬਹਿ ਕੇ ਇਹ ਤੇ ਗੱਲ ਕਰਦੇ ਵੀ ਜੋ ਇਹਨਾਂ ਦਾ ਲੋਨਸ ਵਗਾਰਾ ਹੈਗੀ ਆ ਉਹਨਾਂ ਨੂੰ ਰਿਵਰਸ ਕਰਵੇ ਇਹਨਾਂ ਕੋਈ ਮਕਰਾਇਆ ਜਾਵੇ ਜਾਂ ਉਹਨਾਂ ਦਾ ਸਰਕਾਰਾ ਦਵਾਏ ਵੀ ਤਾਂ ਕਿ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਵਿੱਚ ਉਹ ਜਿਹੜਾ ਇੱਕ ਹੈਗਾ ਜੀ ਚਲੇ ਜਾਣਾ ਉਹ ਤਾਂ ਨਾਲ-ਨਾਲ ਕਿਤੇ ਹੋਰ ਉਸ ਜਿਹੜਾ ਫਾਈਨੈਂਸ਼ੀਅਲ ਪਰਵਾਹ ਹੈ ਵੀ ਜਿਹੜਾ ਕਿ ਉਹ ਦੇਣਦਾਰੀਆਂ ਉਹ ਨਾ ਬਣੇ ਉਹ ਅਸੀਂ ਸਰਨਾਰ ਰੜਕੇ ਸਾਰੇ ਸੱਜਣ ਮਿੱਤਰ ਵੀ ਇਸ ਗੱਲ ਦੀਆਂ ਪੋਸਟਾਂ ਵੀ ਸਾਰੀਆਂ ਇਸ ਗੱਲ ਦਾ ਸ਼ੇਅਰ ਕਰ ਰਹੇ ਆ ਕਿ ਆਪਣਾ ਫਰਜ਼ ਬਣਦਾ ਕਿਉਂਕਿ ਸਮਾਜਿਕ ਹੋਣ ਦੇ ਨਾਤੇ ਸਾਡੇ ਭਰਾਵਾਂ ਦੇ ਤੇ ਕੋਈ ਭੀੜ ਪੈਣ ਸਰਨਾਰ ਰੜਕੇ ਸਾਥ ਦੇਣਾ ਚਾਹੀਦਾ ਹੈ